ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਰਾਤ ਦੇ ਸਮੇਂ ਦਰਬਾਰ ਸਾਹਿਬ ਸ੍ਰੀ ਹਰਿਮੰਦਰ ਸਾਹਿਬ ਦਰਸ਼ਨ ਕਰਨ ਵਾਸਤੇ ਗਏ। Nanaksar ਤੋਂ ਚਾਲੇ ਪਾਏ ਤਕਰੀਬਨ ਰਾਤੀ 10 ਕੁ ਵਜੇ। ਅੰਮ੍ਰਿਤਸਰ ਸ਼ਹਿਰ ਦੇ ਬਾਹਰ ਅਸੀਂ ਪਹੁੰਚ ਗਏ ਨਜ਼ਦੀਕ ਜੰਡਿਆਲਾ ਗੁਰੂ ਦੇ। ਤੇ ਆਪ ਜੀ ਦੇਖ ਰਹੇ ਹੋ, ਰਾਤ ਨੂੰ ਬੜਾ ਵਧੀਆ ਹੁੰਦਾ, ਇੱਕ ਤਾਂ ਰੋਡ ਖਾਲੀ ਹੁੰਦੇ ਆ ਤੇ ਇੱਕ ਦਰਸ਼ਨ ਕਰਨ ਦਾ ਜਿਹੜਾ ਆਨੰਦ ਆ ਉਹ ਰਾਤ ਦੇ ਸਮੇਂ ਵੱਖਰਾ ਹੀ ਹੁੰਦਾ ਵਾ। ਸੋ ਸਾਹਮਣੇ ਗੋਲਡਨ ਗੇਟ ਜਿਹੜਾ ਹੈ ਉਹ ਨਜ਼ਰ ਆ ਰਿਹਾ ਹੈ, ਲਾਈਟਾਂ ਜਗ ਰਹੀਆਂ ਨੇ ਦੂਰੋਂ। ਤੇ ਇਹ ਅਸੀਂ ਫਿਰ ਗੋਲਡਨ ਗੇਟ ਦੇ ਬਿਲਕੁਲ ਨਜ਼ਦੀਕ ਪਹੁੰਚ ਗਏ ਹਾਂ ਤੇ ਬੜਾ ਹੀ ਸੁੰਦਰ ਲੱਗਦਾ ਇਹ ਜਿਹੜਾ ਗੇਟ, ਬੜਾ ਸੋਹਣਾ ਬਣਿਆ ਹੋਇਆ ਹੈ, ਬੜਾ ਖਿੱਚ ਦਾ ਕੇਂਦਰ ਹੈ ਇਹ ਗੇਟ। ਤੇ ਤੁਸੀਂ ਦੇਖ ਸਕਦੇ ਹੋ, ਗੋਲਡਨ ਗੇਟ ਦੇ ਦਰਸ਼ਨ ਕਰੋ। ਔਰ ਸਾਨੂੰ ਇਹ ਸੀ ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਵੀ ਧਮਕੀਆਂ ਮਿਲ ਰਹੀਆਂ ਨੇ ਦਰਬਾਰ ਸਾਹਿਬ 'ਤੇ, ਸ਼ਾਇਦ ਵੀ ਬਹੁਤ ਜ਼ਿਆਦਾ ਚੈਕਿੰਗ ਵੀ ਹੋਵੇਗੀ, ਪਰ ਅਜਿਹਾ ਕੁਝ ਨਹੀਂ ਸੀ। ਬਾਕੀ ਧੰਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੈ, ਬਖਸ਼ਿਸ਼ ਹੈ। ਸੋ ਫਿਰ ਅਸੀਂ ਮੇਨ ਜਿਹੜਾ ਸਿਟੀ ਵਾਲਾ ਪੁਲ ਆ ਉਹ ਚੜ੍ਹ ਕੇ ਅਤੇ ਜਿਹੜਾ ਪਾਰਕਿੰਗ ਵਾਲੇ ਪਾਸੇ ਪੁਲ ਉਤਰਦਾ ਉੱਧਰ ਪਹੁੰਚ ਗਏ। ਦਿਨ ਸੀ ਸਵੇਰੇ ਅੰਮ੍ਰਿਤ ਵੇਲੇ ਦਾ ਸਮਾਂ ਹੈ, 12 ਵਜੇ ਦਾ, ਮੋਰਨਿੰਗ ਦਾ। ਅਤੇ ਇਸ ਕਰਕੇ ਤੁਹਾਨੂੰ ਪਤਾ ਵੀ ਐਤਵਾਰ ਵਾਲੇ ਦਿਨ ਜਿਹੜਾ ਦਰਬਾਰ ਸਾਹਿਬ ਬਹੁਤ ਜ਼ਿਆਦਾ ਰਸ਼ ਹੁੰਦਾ। ਪਾਰਕਿੰਗ ਵੀ ਸਾਨੂੰ ਮਿਲੀ ਨਹੀਂ ਅਤੇ ਫਿਰ ਅਸੀਂ ਥੋੜ੍ਹੀ ਦੂਰ ਹੀ ਗੱਡੀ ਪਾਰਕਿੰਗ ਕਰਕੇ ਪਹੁੰਚ ਗਏ ਹਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਨਜ਼ਦੀਕ। ਧੰਨ ਧੰਨ ਰਾਮਦਾਸ ਗੁਰੂ ਜੀ ਨੇ ਸਿਰਿਆ ਤਿਨੇ ਸਵਾਰਿਆ। ਦਰਸ਼ਨ ਕਰਕੇ ਮਨ ਨੂੰ ਆਨੰਦ। ਦੁਨੀਆ ਦੇ ਵਿੱਚ ਬਹੁਤ ਸੋਹਣੀਆਂ ਸੋਹਣੀਆਂ ਜਗ੍ਹਾ ਹੋਣਗੀਆਂ, ਪਰ ਗੁਰਬਾਣੀ ਕਹਿੰਦੀ ਡਿਠੇ ਸਭੇ ਥਾਵ ਨਹੀਂ ਤੁਧ ਜਿਹਿਆ। ਸਾਰੀ ਦੁਨੀਆ ਤੁਸੀਂ ਘੁੰਮ ਫਿਰ ਕੇ ਦੇਖ ਲਓ, ਜਿੱਥੇ ਮਰਜ਼ੀ ਚਲੇ ਜਾਓ, ਮਹਿੰਗੀਆਂ ਮਹਿੰਗੀਆਂ ਬਿਲਡਿੰਗਾਂ ਹੋਣਗੀਆਂ, ਪਰ ਜੋ ਆਨੰਦ ਦਰਸ਼ਨ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਸ੍ਰੀ ਹਰਿਮੰਦਰ ਸਾਹਿਬ ਦਰਸ਼ਨ ਕਰਕੇ ਜੋ ਆਨੰਦ ਪ੍ਰਾਪਤ ਹੁੰਦਾ, ਜੋ ਰੂਹ ਨੂੰ ਸ਼ਾਂਤੀ ਪ੍ਰਾਪਤ ਹੁੰਦੀ ਆ, ਉਹ ਕਿਤੋਂ ਵੀ ਆਨੰਦ ਜਿਹੜਾ ਉਹ ਪ੍ਰਾਪਤ ਨਹੀਂ ਹੋ ਸਕਦਾ। ਰਾਤ ਦੇ ਸਮੇਂ ਲਾਈਟਿੰਗ ਤੇ ਬੜੀ ਸੋਹਣੀ ਜਗਮਗ ਜਗਮਗ ਹੋ ਰਹੀ ਆ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਦਰ 'ਤੇ। ਰਸ਼ ਜਿਹੜਾ ਉਹ ਕਾਫੀ ਸੀ, ਸੰਗਤਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਪਹੁੰਚੀਆਂ ਹੋਈਆਂ ਸੀ। ਤੁਸੀਂ ਦੇਖ ਸਕਦੇ ਹੋ ਪਰਿਕਰਮਾ ਦੇ ਵਿੱਚ ਵੀ ਰਾਤ ਦੇ ਸਮੇਂ ਆ ਇੰਨੀਆਂ ਸੰਗਤਾਂ ਇਸ਼ਨਾਨ ਕਰ ਰਹੀਆਂ ਨੇ।
ਸੋ ਸਾਰੇ ਪਾਸਿਆਂ ਤੋਂ ਆਪ ਜੀ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਦਰਸ਼ਨ। ਡਿਉਢੀ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਔਰ ਸ੍ਰੀ ਅਕਾਲ ਤਖਤ ਸਾਹਿਬ ਦੇ ਦਰਸ਼ਨ। ਨਿਸ਼ਾਨ ਸਾਹਿਬ ਝੂਲਤੇ ਨਿਸ਼ਾਨ ਰਹਿਣ ਪੰਥ ਮਹਾਰਾਜ ਕੇ। ਇਹ ਪਾਵਨ ਪਵਿੱਤਰ ਜਲ ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਧਰਤ ਸੁਹਾਵੀ ਤਾਲ ਸੁਹਾਵਾ, ਵਿੱਚ ਅੰਮ੍ਰਿਤ ਜਲ ਛਾਇਆ ਰਾਮ। ਇਹ ਧਰਤੀ ਸੁਹਾਵਣੀ ਆ, ਇਹ ਜਲ ਅੰਮ੍ਰਿਤ ਦੀ ਨਿਆਈਂ ਆ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਇਹ ਅੰਮ੍ਰਿਤ ਹੈ। ਨਿਸ਼ਾਨ ਸਾਹਿਬ ਸ੍ਰੀ ਹਰਿਮੰਦਰ ਸਾਹਿਬ ਵਿਖੇ। ਫਿਰ ਅਸੀਂ ਲੰਗਰ ਦੇ ਵਿੱਚ ਪਹੁੰਚ ਕੇ ਚਾਹ ਪੀਤੀ। ਤਕਰੀਬਨ 1-1:30 ਵਜੇ ਦਾ ਇਹ ਸਮਾਂ ਸੀ। ਲੰਗਰ ਦੇ ਵਿੱਚ ਜਾ ਕੇ ਚਾਹ ਛਕੀ। ਤੋ ਜਿਹੜੇ ਜਿਹੜੇ ਸਿੰਘ ਗਏ ਸੀ, ਆਪ ਜੀ ਦਰਸ਼ਨ ਕਰ ਸਕਦੇ ਹੋ। ਇਹ ਲੰਗਰ ਦੁਨੀਆ ਦਾ ਸਭ ਤੋਂ ਵੱਡਾ ਫ੍ਰੀ ਲੰਗਰ ਜਿਹੜਾ ਹੈ, ਉਹ ਇੱਕੋ ਹੀ ਆ, ਧੰਨ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ 'ਚ। ਇਹ ਹਰ ਕੀ ਪੌੜੀ ਉਧਰਲੇ ਪਾਸੇ ਦਾ ਜਿਹੜਾ ਦ੍ਰਿਸ਼ ਆ, ਤੇ ਉਧਰ ਇਸ਼ਨਾਨ ਵੀ ਚੱਲ ਰਹੇ ਸੀ ਅੰਦਰ ਹਰਿਮੰਦਰ ਸਾਹਿਬ ਦੇ। ਇਹ ਉਹ ਸਮਾਂ ਸੀ, ਚੰਦ ਵੀ ਇਉਂ ਲੱਗਦਾ ਸੀ ਜਿਵੇਂ ਦਰਸ਼ਨ ਕਰਨ ਵਾਸਤੇ ਆਇਆ ਹੋਵੇ। ਫਿਰ ਅਸੀਂ ਪਹੁੰਚ ਗਏ ਨਾਨਕਸਰ। ਸਵੇਰੇ ਤਕਰੀਬਨ 7 ਕੁ ਵਜੇ ਅਸੀਂ ਨਾਨਕਸਰ ਪਹੁੰਚ ਗਏ। ਤੁਸੀਂ ਦੇਖ ਸਕਦੇ ਹੋ ਨਾਨਕਸਰ ਭਗਤੀ ਦਾ ਘਰ ਤੇ ਉਹ ਨਾਨਕਸਰ ਦਾ ਮੇਨ ਗੇਟ। ਅੰਮ੍ਰਿਤ ਵੇਲੇ ਪਹੁੰਚੇ। ਸੋ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਤੇ ਆਸ ਕਰਦੇ ਹਾਂ ਵੀ ਤੁਹਾਨੂੰ ਦਰਸ਼ਨ ਕਰਕੇ ਬੜਾ ਆਨੰਦ ਆਇਆ ਹੋਵੇਗਾ। ਤੇ ਵਲੌਗ ਜੇ ਤੁਸੀਂ ਹੋਰ ਵੀ ਚਾਹੁੰਦੇ ਹੋ ਤੇ ਕਮੈਂਟਾਂ ਦੇ ਵਿੱਚ ਦੱਸੋ ਕਿੱਥੇ ਕਿੱਥੇ ਦਰਸ਼ਨ ਕਰਨੇ ਚਾਹੁੰਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।